ਉਹਨੂੰ ਜਿਹੜੀ ਗੱਲ ਆਖੀ ਮੈਂ ਮੰਨੀ, ਮੇਰੀ ਰੱਬਾ, ਕਿਉਂ ਨਹੀਂ ਉਹਨੂੰ ਮੰਨਣ ਦਿੱਤੀ? ਮੇਰੀ ਤੂੰ ਵੀ ਨਾ ਮੰਨੀ।
ਉਹਨੇ ਜਿਹਨੇ ਲਿਖਿਆ ਸੀਗਾ, ਉਹਦੇ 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 ਹੋਰ ਕੌਣ ਝੋਲੀ ਵਧਾ ਸਕਦਾ ਹੈਗਾ?
ਉਹ ਇੰਨੀ ਲਿਖਾ ਕੇ
ਜੇ ਆਇਆ, ਜਿਹਨੇ ਲਿਖਾ ਕੇ ਆਇਆ ਸੀਗਾ, ਜਿੰਨਾ ਚਿਰ।
ਅੱਠ ਕੁ ਮਹੀਨੇ ਹੋ ਗਏ ਨੇ ਪਹੁੰਚੇ ਨੂੰ। ਸਾਨੂੰ ਤੇ ਤਿੰਨ ਮਹੀਨੇ ਹੋਏ ਨੇ ਜਦੋਂ ਹਸਪੀਟਲ ਹੀ ਗਏ। ਡੈਥ ਸਾਨੂੰ ਪਰਸੋਂ ਸ਼ਾਮੀ ਪਤਾ ਲੱਗਾ। ਅਸੀਂ ਮੰਗ ਕਰਨੇ ਆ ਵੀ ਸਾਡਾ ਕਰਜ਼ਾ ਲੱਥ ਜੇ ਕਿਸੇ ਤਰ੍ਹਾਂ। ਬੱਚੇ ਸਾਡੇ ਦਾ ਵੀ ਚਲੋ ਜੇ ਉੱਥੇ ਇੱਥੇ ਨਹੀਂ ਲਿਆਂਦਾ ਜਾਂਦਾ, ਸਾਡੇ 'ਚ ਹਿੰਮਤ ਨਹੀਂ ਤੇ ਉੱਥੇ ਸੰਸਕਾਰ ਹੋ ਜੇ ਜਾ ਕੇ। ਅੱਗੇ ਦੋ ਵਾਰੀ ਮੈਸੀ 'ਚ ਗਏ ਆ, ਬੱਚੇ ਨੂੰ ਮਿਲਣ ਕਰਕੇ ਸਾਨੂੰ ਨਹੀਂ ਦਿੱਤਾ ਗਿਆ ਵੀ ਜੇ ਅਜੇ ਅਜੇ ਵੀ ਆਨੇ ਸਾਨੂੰ ਜੇ ਸੰਸਕਾਰ ਵਾਸਤੇ ਦੇ ਦੇਣ ਤੇ ਅਸੀਂ ਜਾਈਏ ਭਾਵੇਂ ਥੋੜੇ।
ਕਿੰਨੇ ਭੈਣ ਭਰਾ ਸੀ ਇਹ?
ਕੱਲਾ ਹੀ ਪੁੱਤ ਮੇਰਾ, ਨਿੱਕ ਵਾਰਾ ਹੀ ਹੈ।
ਇਕੱਲੇ ਵਿਆਹਿਆ ਸੀ, ਕੁਆਰਾ ਸੀ?
ਹਾਂਜੀ, ਰਣਜੀਤ ਸਿੰਘ ਨਾਂ ਹੈ ਜੀ।
ਗਿਆ ਸੀ ਇਹ? ਤੇ ਕਦੋਂ ਗਿਆ ਸੀ ਇਹ?
ਇਹ ਅੱਠ ਮਹੀਨੇ ਪਹਿਲਾਂ ਗਿਆ ਜੀ।
ਤੇ ਕਿੱਥੇ, ਉੱਥੇ ਕਿਹੜੇ ਸ਼ਹਿਰ 'ਚ ਰਹਿੰਦਾ ਸੀ ਇਹ?
ਇਹ ਮਤਲਬ ਕੈਲੀਫੋਰਨੀਆ ਐਲ ਏ ਸ਼ਹਿਰ 'ਚ ਪੈਂਦਾ, ਅੰਟਾਰੀਓ।
ਅੱਛਾ, ਜਿਹੜੀ ਤੁਸੀਂ ਕਹੀ ਵੀ ਇਹ ਜਿਹੜੀ ਪ੍ਰੋਬਲਮ ਸੀ ਇਹਨਾਂ ਨੂੰ, ਕਦੋਂ ਪਤਾ ਲੱਗਾ ਤੁਹਾਨੂੰ?
ਇਹ ਮਾਰਚ ਮਾਰਚ 'ਚ।
ਕੀ ਉੱਥੇ ਇਲਾਜ ਚੱਲਦਾ ਪਿਆ ਸੀ ਉਸਦਾ?
ਉਹ ਪਹਿਲਾਂ ਨਹੀਂ ਸੀਗਾ, ਉਦੋਂ ਜਦੋਂ ਉਦੋਂ ਹੀ ਇਹਦਾ ਚਾਲੂ ਹੋਇਆ, ਉੱਥੇ ਦਾਖਲ ਹੀ ਕਰ ਲਿਆ ਉਹਨਾਂ ਨੇ ਮਾਰਚ 'ਚ ਹੀ, ਹਾਂ।
ਕਿੰਨੇ ਮਹੀਨੇ ਇਲਾਜ ਤੋਂ ਬਾਅਦ ਜਿਹੜੀ ਆ?
ਇਹ ਢਾਈ ਮਹੀਨੇ। ਫੈਮਿਲੀ ਮੈਂਬਰ ਤਾਂ ਹੈਗਾ, ਪਰ ਅਸੀਂ ਉੱਥੇ ਹੀ ਸੰਸਕਾਰ ਕਰਨਾ ਚਾਹੁੰਦੇ ਹਾਂ, ਇੱਥੇ ਲਿਆਉਣਾ।
ਹਸਪਤਾਲ ਰਿਹਾ ਢਾਈ ਤਿੰਨ ਮਹੀਨੇ, ਪੌਣੇ ਤਿੰਨ ਮਹੀਨੇ ਇਹਨਾਂ ਕੋਲ ਹੋਣਾ, ਢਾਈ ਤਿੰਨ ਪੌਣੇ ਤਿੰਨ ਮਹੀਨੇ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਵੀ ਉਸਦੀ ਜਿਹੜੀ ਡੈਥ ਹੋ ਗਈ ਆ?
ਉਹ ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ ਵੀ ਆ ਡੈਡੀ ਆਹ ਕੰਮ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ? ਕਰਜ਼ਾ ਚੁੱਕ ਕੇ ਭੇਜਿਆ ਸੀ।
ਕਰਜ਼ਾ, ਹਾਂਜੀ, ਕ- ਕਰਜ਼ਾ ਬਹੁਤ ਪੰਜਾਹ ਸੱਠ ਲੱਖ ਰੁਪਈਆ ਹੈ। ਤੇ ਉਹ ਹੁਣ ਮਾ ਕਿਰਪਾ ਕਰ ਦੇਣ, ਸਾਡੀ ਕੋਈ ਹੈਲਪ ਹੋ ਜਾਏ ਤੇ ਤੇਰਾ ਨਾ ਮਦਦ ਹੋ ਜਾਏ। ਤੇ ਅ, ਇੰਨੇ ਤੇ ਪੈਲੀ ਵੀ ਨਹੀਂ ਸਾਡੀ, ਕਿ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਆਉਂਦੀ ਹੈ ਤੇ ਇਹਨਾਂ ਪੈਲੀ ਵੇਚ ਕੇ ਵੀ ਨਹੀਂ ਕਰਜ਼ਾ ਲੱਥਣਾ ਇਹਨਾਂ ਦਾ ਜਿੰਨਾ ਕਰਜ਼ਾ। ਤੇ ਕੱਲਾ ਕੱਲਾ ਪੁੱਤਰ ਸੀ, ਕੀ ਕਰ ਲੈਣਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕੁਛ ਕਹਿਣਾ?
ਸਰਕਾਰ ਨੂੰ ਤੇ ਇਹ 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 ਅਰਜ਼ ਕਰਨੇ ਆ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਕਰਜ਼ਾ ਲੱਥ ਜਾਏ। ਇਹ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ।
ਵੇਖੋ ਜੀ, ਇਹ ਤੇ ਬਹੁਤ ਹੀ ਮਾੜਾ ਜੋ ਹੋਇਆ, ਬਹੁਤ ਪਰਮਾਤਮਾ ਨੇ ਇੱਕ ਬਹੁਤ ਵੱਡਾ ਪਹਾੜ ਪਰਿਵਾਰ ਦੇ ਉੱਪਰ ਸੁੱਟਿਆ ਹੋਇਆ। ਤੇ ਜੋ ਇੱਕ ਆਪਣਾ ਰੋਜੀ ਰੋਟੀ ਲਈ ਇੱਥੋਂ ਬੱਚੇ ਨੂੰ ਭੇਜਿਆ ਤੇ ਉਹ ਬੱਚਾ ਜਾ ਕੇ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸ ਨੂੰ ਹਸਪੀਟਲ ਦਾਖਲ ਕਰਵਾਇਆ। ਦਾਖਲ ਕਰਾਉਣ ਤੋਂ ਬਾਅਦ ਪਰਸੋਂ ਉਸ ਦੀ ਡੈਥ ਹੋ ਗਈ ਹੈ। ਇਹ ਤਾਂ ਬਹੁਤ ਹੀ ਅਣ ਘਟਨਾਵਾਂ ਇਹ ਜਿਹੜੀਆਂ ਇਹ ਹੋ- ਹੋਈ ਹੈ, ਕਿਉਂਕਿ ਆਪਾਂ ਵਿਦੇਸ਼ ਵਿੱਚ ਬੱਚੇ ਨੂੰ ਭੇਜਦੇ ਹਾਂ, ਆਪਾਂ ਕਮਾਈ ਕਰਨ ਲਈ ਭੇਜਦੇ ਹਾਂ, ਕਰਜ਼ਾ ਚੁੱਕ ਕੇ ਭੇਜਦੇ ਹਾਂ, ਸੱਤਰ ਅੱਸੀ ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ। ਕਿਉਂ ਇਹ ਆਪਣੀ ਜਿਹੜੀ ਜ਼ਮੀਨ ਜਾਇਦਾਦ ਨੂੰ ਸਾਰੀ ਵੇਚ ਕੇ ਅਸੀਂ ਭੇਜਦੇ ਹਾਂ। ਜੇਕਰ ਇੱਥੇ ਹੀ ਹੀ ਸਾਨੂੰ ਰੁਜ਼ਗਾਰ ਮਿਲਦਾ ਹੁੰਦਾ ਜਾਂ ਬੱਚਿਆਂ ਨੂੰ ਇੱਥੇ ਰੁਜ਼- ਅੱਜ ਦੇ ਡੇਟ ਵਿੱਚ ਰੁਜ਼ਗਾਰ ਮਿਲਦਾ, ਬੱਚਿਆਂ ਨੂੰ ਬਾਹਰ ਭੇਜਣ ਦੀ ਲੋੜ ਨਹੀਂ ਸੀ ਪੈਂਦੀ। ਪਰ ਅੱਜ ਚਲੋ ਜੋ ਇਸ ਪਰਿਵਾਰ ਦੇ ਉੱਪਰ ਭਾਣਾ ਵਾਪਰਿਆ ਹੈ, ਇਸ ਦਾ ਬਹੁਤ ਹੀ ਮੰਦਭਾਗਾ ਹੈ। ਪਰਿਵਾਰ ਵਾਲਿਆਂ ਦੀ ਤਾਂ ਮੰਗ ਤਾਂ ਇਹੀ ਹੈ ਜੀ, ਪਰਿਵਾਰ ਵਾਲੇ ਕਹਿੰਦੇ ਆ ਕਿ ਸਾਡਾ ਜਿਹੜਾ ਕਰਜ਼ਾ ਉਹ ਉਸ ਨੂੰ ਥੋੜ੍ਹਾ ਜਿਹਾ ਸਾਡੀ ਹੈਲਪ ਕੀਤੀ ਜਾਵੇ। ਜਾਂ ਮੈਂ ਤਾਂ ਸਾਰਿਆਂ ਨੂੰ ਹੀ ਰਿਕੁਐਸਟ ਕਰਦਾ, ਆਪਣੇ ਜਿਹੜੇ ਮੇਰੇ ਸੱਜਣ ਮਿੱਤਰ ਨੇ ਜਾਂ ਮੇਰੇ ਫਰੈਂਡਸ ਜਾਂ ਜਿਹੜੇ ਇਹ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਤੁਹਾਡੇ ਤੇ ਮੈਂ ਮੇਰਾ ਜੀ ਤੁਸੀਂ ਵੀਡੀਓ ਭੇਜ ਰਹੇ ਹੋ, ਮੈਂ ਇਹੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜਾਂ ਆਪਣੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਹੈਲਪ ਕਰੀਏ, ਜੋ ਸਾਡੇ ਕੋਲ ਸਰਦਾ ਪੁੱਜਦਾ ਆਪਾਂ ਕਰ ਸਕੀਏ।